ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ 13 ਸਤੰਬਰ 2024 ਹੈ ਤੇ ਆਪਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਕਿਸਾਨ ਮੇਲੇ ਤੇ ਆਏ ਹਾਂ, ਇੱਥੇ ਬੀਜਾਂ ਦੀ ਕੁਝ ਖਰੀਦਦਾਰੀ ਕਰਨ ਲਈ। ਤੇ ਸਭ ਤੋਂ ਪਹਿਲਾਂ ਤੁਸੀਂ ਮੇਰਾ ਇਹ YouTube channel ਹੈ fazilka farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਤੇ ਬਾਕੀ ਕਿਸਾਨ ਵੀਰੋ, ਬਾਕੀ ਆਪਾਂ ਤੁਹਾਨੂੰ ਜੋ ਬੀਜ ਵਿਕਰੀ ਕੇਂਦਰ ਹੈ, ਉੱਥੇ ਜੋ ਲਾਈਆਂ ਹੋਈਆਂ ਨੇ ਉਹ ਦਿਖਾਉਂਦੇ ਆ। ਕਿਸਾਨਾਂ ਦੇ ਵਿੱਚ ਉਤਸ਼ਾਹ ਹੈ ਬੀਜ ਨੂੰ ਖਰੀਦਣ, ਕਿਉਂਕਿ ਪਿਛਲੀ ਵਾਰ ਦੀ ਜੋ ਕਿਸਮ ਹੈ ਨਾ 826, ਉਹਨੇ ਜੰਮੂ ਤੋਂ ਲੈ ਕੇ, ਸਾਡੇ ਪੰਜਾਬ ਵਿੱਚ ਤਾਂ ਹੈਗਾ ਹੀ ਹੈ, ਜੰਮੂ ਤੋਂ ਲੈ ਕੇ ਉੜੀਸਾ ਤੱਕ ਆਪਣੀ ਕਾਮਯਾਬੀ ਦੇ ਝੰਡੇ ਗੱਡੇ ਆ। ਤੇ ਉਹਦੇ ਇਸ ਚੰਗੇ ਝਾੜ ਨੂੰ ਦੇਖਦੇ ਹੋਏ ਕਿਸਾਨਾਂ ਵੱਲੋਂ ਇਸ ਵਾਰ ਜਿਹੜਾ ਹੈ ਉਹ ਜਿਹੜੀ ਹੈ 826 ਦਾ ਬੀਜ ਵੀ ਖਰੀਦਿਆ ਜਾ ਰਿਹਾ। ਕਾਫੀ ਕਿਸਾਨਾਂ ਨੇ ਪਿਛਲੇ ਸਾਲ ਬੀਜ ਬਣਾ ਲਿਆ ਸੀ, ਪਰ ਇਸ ਤੋਂ ਇਲਾਵਾ ਵੀ ਕਿਸਾਨਾਂ ਨੇ ਜਿਹੜਾ ਉਹ ਚਪਾਤੀ 1 ਜਿਹੜੀ ਕਿਸਮ ਹੈ ਉਹਨੂੰ ਜਿਹੜਾ ਖਰੀਦਿਆ। ਤੇ ਉਸ ਤੋਂ ਇਲਾਵਾ ਹੋਰ ਸਬਜ਼ੀਆਂ ਦੀਆਂ ਜੋ ਹੈਗਾ, ਸਬਜ਼ੀਆਂ ਦੀਆਂ ਜੋ ਕਿੱਟਾਂ ਨੇ ਉਹ ਖਰੀਦ ਰਹੇ ਨੇ। ਤਾਂ ਕਿਸਾਨਾਂ 'ਚ ਭਾਰੀ ਉਤਸ਼ਾਹ ਤੁਸੀਂ ਵੇਖ ਸਕਦੇ ਹੋ। ਤਾਂ ਕਿਸਾਨ ਵੀਰੋ, ਸਾਨੂੰ ਇਹਨਾਂ ਕਿਸਾਨ ਮੇਲਿਆਂ ਤੇ ਆਉਣਾ ਚਾਹੀਦਾ ਹੈ ਤੇ ਬੀਜ ਨੂੰ ਖਰੀਦਣਾ ਚਾਹੀਦਾ ਹੈ, ਕਿਉਂਕਿ ਇੱਕ ਤਾਂ ਬੀਜ ਜਿਹੜੇ ਹੁੰਦੇ ਨੇ ਇੱਥੇ ਬਿਲਕੁਲ ਸੁਧਰੇ ਹੋਏ ਬੀਜ ਹੁੰਦੇ ਨੇ ਤੇ ਸਾਨੂੰ ਵਾਜਬ ਰੇਟਾਂ ਤੇ ਉਹ ਮਿਲਦੇ ਨੇ। ਬਾਜ਼ਾਰ ਦੇ ਨਾਲੋਂ ਕਾਫੀ ਘੱਟ ਰੇਟ ਹੁੰਦਾ ਹੈ ਤੇ ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਮਿਲਾਵਟ ਜਾਂ ਕੁਛ ਨਹੀਂ ਹੁੰਦਾ। ਅਸੀਂ ਬਿਲਕੁਲ ਚੰਗੇ ਬੀਜ ਹੋਣਗੇ ਤਾਂ ਸਾਡਾ ਝਾੜ ਵੀ ਚੰਗਾ ਹੋਊਗਾ ਤੇ ਉਹਦੇ ਨਾਲ ਸਾਡੀ ਆਰਥਿਕਤਾ ਨੂੰ ਵੀ ਹੁਲਾਰਾ ਮਿਲੂਗਾ। ਤਾਂ ਕਿਸਾਨ ਵੀਰੋ, ਮੇਰਾ ਤਾਂ ਇਹੀ ਕਹਿਣਾ ਹੈ ਵੀ ਸਾਨੂੰ ਯੂਨੀਵਰਸਿਟੀ ਦੇ ਜਿਹੜੇ ਹੈਗੇ ਆ ਵਿਕਰੀ ਕੇਂਦਰ, ਇਹਨਾਂ ਤੋਂ ਹੀ ਬੀਜ ਲੈਣਾ ਚਾਹੀਦਾ ਹੈ। ਖਾਸ ਕਰਕੇ 13 14 ਤਰੀਕ ਨੂੰ ਮੇਲਾ ਹੈ ਤੇ ਇਹਨਾਂ ਮੇਲਿਆਂ ਤੋਂ ਹੀ ਸਾਨੂੰ ਜਿਹੜਾ ਉਹ ਬੀਜ ਖਰੀਦਣਾ ਚਾਹੀਦਾ ਹੈ। ਤਾਂ ਜੇ ਅਸੀਂ ਗੱਲ ਕਰੀਏ ਕਣਕ ਦੇ ਵਿੱਚ 826 ਕਿਸਮ ਹੈ, 824 ਹੈ, ਬਹੁਤ ਚੰਗਾ ਇਹਨਾਂ ਦਾ ਝਾੜ ਹੈ। ਤੇ ਬਾਕੀ ਸਾਨੂੰ, ਕਿਉਂਕਿ ਅਸੀਂ ਸਾਰਾ ਕੁਝ ਆਪਦੀ ਜ਼ਿੰਦਗੀ ਨੂੰ ਚੰਗਾ ਬਣਾਉਣ ਲਈ ਕਰਦੇ ਹਾਂ ਤੇ ਸਾਡੀ ਰੋਟੀ ਵੀ ਚੰਗੀ ਹੋਣੀ ਚਾਹੀਦੀ ਹੈ। ਇਸ ਦੇ ਲਈ ਯੂਨੀਵਰਸਿਟੀ ਦੀ ਜੋ ਕਿਸਮ ਹੈ PBW ਜਿਹੜੀ ਹੈ ਚਪਾਤੀ 1 ਹੈ, ਬਹੁਤ ਹੀ ਵਧੀਆ ਨਰਮ ਦੀ ਰੋਟੀ ਬਣ ਸਾਨੂੰ ਜਿਹੜੀ ਇਹ ਬੀਜਣੀ ਚਾਹੀਦੀ ਹੈ। ਉਸ ਤੋਂ ਇਲਾਵਾ ਜ਼ਿੰਕ 2 ਹੈ, ਜੋ ਸਾਡੇ ਭੋਜਨ ਦੇ ਵਿੱਚ ਜ਼ਿੰਕ ਦੀ ਮਾਤਰਾ ਨੂੰ ਵਧਾਉਂਦੀ ਹੈ। ਉਸ ਤੋਂ ਇਲਾਵਾ ਕਾਬਲੀ ਛੋਲੇ ਨੇ, ਛੋਲੇ ਨੇ ਔਰ ਜੌਂ ਨੇ, ਤੋਰੀ ਹੈ, ਗੋਭੀ ਸਰੋਂ ਦੀ GS7 ਕਿਸਮ ਬਹੁਤ ਵਧੀਆ ਹੈ, ਕਿਉਂਕਿ ਇੱਕ ਜੋ ਤੇਲ ਹੈ ਜੋ ਸਾਡੀ ਸਿਹਤ ਲਈ ਬਹੁਤ ਚੰਗਾ ਹੈ। ਰਾਈਆ ਦੀਆਂ ਕਿਸਮਾਂ ਨੇ, ਤਾਰਾ ਮੀਰਾ ਹੈ, ਤਾਰੇ ਨੂੰ ਅਸੀਂ ਪਸ਼ੂਆਂ ਦੇ ਜਿਹੜੇ ਦਾਣੇ ਵਿੱਚ ਵਰਤ ਸਕਦੇ ਹਾਂ ਵੀ ਉਹਦੇ ਪਸ਼ੂਆਂ ਨੂੰ ਚਿੱਚੜ ਵਗੈਰਾ ਨਹੀਂ ਪੈਂਦੇ। ਜਵੀ ਦੀ ਇੱਕ ਨਵੀਂ ਕਿਸਮ OL17, ਜਿਹੜੀ ਸਿੰਗਲ ਕੱਟ ਦਿੰਦੀ ਹੈ ਤੇ ਲਗਭਗ 315 ਕੁਆਂਟਲ ਦੇ ਕਰੀਬ ਉਹਦਾ ਝਾੜ ਹੈ, ਉਹ ਕਿਸਮ ਯੂਨੀਵਰਸਿਟੀ ਨੇ ਵਿਕਸਿਤ ਕੀਤੀ ਹੈ। ਉਸ ਤੋਂ ਇਲਾਵਾ 14 ਤੇ 16, ਇਹ ਦੋਹਰੀ ਕਟਾਈ ਵਾਲੀਆਂ ਨੇ, ਰਾਈ ਘਾਹ ਹੈ ਤੇ ਸਬਜ਼ੀਆਂ ਨੇ। ਤਾਂ ਕਿਸਾਨ ਵੀਰੋ, ਮੈਂ ਪਿੱਛੇ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਤੁਸੀਂ ਵੇਖਿਆ ਸੀ ਵੀ ਛੋਲੇ ਜਿਹੜੇ ਬਾਜ਼ਾਰ ਵਿੱਚ ਆ ਰਹੇ ਨੇ, ਉਹਨਾਂ ਨੂੰ ਪੇਂਟ ਕੀਤਾ ਹੋਇਆ। ਤਾਂ ਇਸ ਲਈ ਸਾਨੂੰ ਆਪਣੇ ਖਾਣ ਖਾਤਰ ਛੋਲੇ ਜਿਹੜੇ ਹੈਗੇ ਨੇ, ਮਸਰ ਹੈਗੇ ਨੇ, ਜਾਂ ਕਹਿ ਲਓ ਤੁਸੀਂ ਜਾਂ ਸਬਜ਼ੀਆਂ ਨੇ। ਪੰਜਾਬ ਬਲੈਕ ਬਿਊਟੀ ਬਹੁਤ ਵਧੀਆ ਕਿਸਮ ਹੈ, ਜੋ ਕੈਂਸਰ ਦੇ ਲੜਨ ਲਈ ਸਾਡੇ ਸਰੀਰ ਨੂੰ ਉਹ ਜਿਹੜੇ ਉਹ ਤੱਤ ਦਿੰਦੀ ਹੈ। ਉਸ ਤੋਂ ਇਲਾਵਾ ਗਾਜਰ ਜਾਮਣੀ ਹੈ ਤੇ ਉਸ ਤੋਂ ਇਲਾਵਾ ਪਿਆਜ਼ ਦੀਆਂ ਕੁਛ ਕਿਸਮਾਂ ਨੇ। ਤਾਂ ਸਾਨੂੰ ਇਹਨਾਂ ਕਿਸਮਾਂ ਨੂੰ ਲਾਉਣਾ ਚਾਹੀਦਾ ਤੇ ਬਾਹਰੋਂ ਬੀਜ ਲੈ ਕੇ ਅਸੀਂ ਐਵੇਂ ਆਪਣੀ ਆਰਥਿਕ ਲੁੱਟ ਨਾ ਕਰਾਈਏ। ਤਾਂ ਯੂਨੀਵਰਸਿਟੀ ਦੇ ਜਿਹੜੇ ਹੈ ਸੈਂਟਰਾਂ ਤੋਂ ਹੀ ਜਿਹੜਾ ਹੈ, ਯੂਨੀਵਰਸਿਟੀ ਤੋਂ ਹੀ ਆ ਕੇ ਬੀਜ ਖਰੀਦੀਏ। ਇੱਥੇ ਮੈਂ ਤੁਹਾਨੂੰ ਕੁਝ ਕਿਸਾਨਾਂ ਦੇ ਰੂਬਰੂ ਕਰਾਵਾਂਗਾ, ਤਾਂ ਕਿਸਾਨਾਂ ਦੇ ਜਿਹੜੇ ਆਪਾਂ ਵਿਚਾਰ ਲਵਾਂ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਾਈ ਜੀ, ਕਿੱਥੋਂ ਆਏ ਜੀ?
ਅਸੀਂ ਚਾਂਗਲੀ ਤੋਂ ਜੀ, ਚਾਂਗਲੀ ਤੋਂ।
ਬਾਈ ਜੀ, ਕਿਸ ਕਿਸਮ ਦਾ ਬੀਜ ਲੈਣ ਆਏ ਹੋ?
826 ਤੇ ਚਪਾਤੀ ਦਾ।
ਦੇਖੋ ਜੀ, ਤੁਸੀਂ ਵੇਖ ਰਹੇ ਹੋ ਕਿਸਾਨ 826 ਕਿਸਮ ਜਿਹੜੀ ਕਿ ਉੜੀਸਾ ਤੋਂ ਲੈ ਕੇ ਜੰਮੂ ਤੇ ਪੰਜਾਬ ਤੇ ਹਰਿਆਣੇ ਵਿੱਚ ਤਾਂ ਧੁੰਮਾਂ ਇਹਨੇ ਮਚਾਈਆਂ ਨੇ, ਉਸ ਦਾ ਕਿਸਮ ਦਾ ਬੀਜ ਬੜੇ ਵੱਡੇ ਪੱਧਰ ਤੇ ਖਰੀਦਣ ਆ ਰਹੇ ਨੇ। ਤੇ ਨਾਲ ਦੀ ਨਾਲ ਜਿਹੜਾ ਜਿੰਕ, ਜਿਹੜਾ ਚਪਾਤੀ 1 ਹੈ, ਉਹਦੇ ਵਿੱਚ ਵੀ ਖਰੀਦਣ ਦੇ ਵਿੱਚ ਕਿਸਾਨਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਤੇ ਹੋਰ ਬਾਈ ਜੀ, ਸਬਜ਼ੀਆਂ ਦਾ ਕੋਈ ਖਰੀਦ ਰਹੇ ਹੋ ਬੀਜ?
ਹਾਂ, ਸਬਜ਼ੀਆਂ ਦੀ ਕਿੱਟ ਲਵਾਂਗੇ।
ਸਬਜ਼ੀਆਂ ਦੀ ਕਿੱਟ ਲਓਗੇ, ਬਹੁਤ ਵਧੀਆ ਗੱਲ ਹੈ। ਪਿੱਛੇ ਜਿਹੇ ਆਪਾਂ ਇੱਕ ਵੀਡੀਓ ਵੀ ਪਾਈ ਸੀ, ਉਹਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀ ਵੀ ਛੋਲੇ ਜਿਹੜੇ ਨੇ ਉਹ ਬਾਜ਼ਾਰ 'ਚੋਂ ਰੰਗ ਕੀਤੇ ਹੋਏ ਆ ਰਹੇ ਨੇ। ਇਸ ਕਰਕੇ ਤੁਸੀਂ ਛੋਲੇ ਵੀ ਆਪਦੇ ਖਾਣ ਖਾਤਰ ਬੀਜੋ। ਛੋਲੇ ਵੀ ਨੇ, ਸੌਂਫ ਨੇ, ਸੌਂਫ ਵੀ ਤੁਸੀਂ ਬੀਜੋ। ਤਾਂ ਕਿਸਾਨ ਵੀਰੋ, ਤੁਸੀਂ ਵੇਖ ਸਕਦੇ ਹੋ ਕਿਸਾਨਾਂ ਵਿੱਚ ਭਾਰੀ ਉਤਸ਼ਾਹ ਹੈ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ ਵੀ ਫਤਿਹ ਜੀ। ਕਿਸ ਕਿਸਮ ਦਾ ਬੀਜ ਖਰੀਦਣ ਆਏ ਜੀ?
ਹਾਂਜੀ।
ਕਿਹੜੀ ਕਿਸਮ ਦਾ ਬੀਜ ਖਰੀਦਣ ਆਏ ਤੁਸੀਂ ਮੇਲੇ ਤੋਂ?
ਗੰਢਿਆਂ ਦਾ ਲੈਣ ਆਇਆ।
ਹਾਂਜੀ, ਪਿਆਜ਼ ਦਾ ਬੀਜ ਲੈਣ ਆਏ ਨੇ। ਕਿਹੜੀ ਕਿਸਮ?
PRO 7।
ਦੇਖੋ ਜੀ, ਪਿਆਜ਼ ਦੀ ਇਸ ਵਾਰੀ ਕੀਮਤ ਬਹੁਤ ਜ਼ਿਆਦੀ ਹੈ, ਤਾਂ ਕਿਸਾਨਾਂ ਨੂੰ ਪਿਆਜ਼ ਆਪਣੀ ਲੋੜ ਖਾਤਰ ਕਿਸਾਨ ਸਿਰਫ ਇੱਕ ਲੂਣ ਹੀ ਬਾਜ਼ਾਰ ਤੋਂ ਖਰੀਦਣਾ ਚਾਹੀਦਾ, ਬਾਕੀ ਕਿਸਾਨ ਨੂੰ ਆਪਦੇ ਖੇਤ 'ਚ ਪੈਦਾ ਕਰਨਾ ਚਾਹੀਦਾ, ਕਿਉਂਕਿ ਬਾਜ਼ਾਰ ਦੇ ਵਿੱਚ ਮਿਲਾਵਟਖੋਰੀ ਬਹੁਤ ਜ਼ਿਆਦੀ ਹੈ। ਤਾਂ ਇੱਥੇ ਜੇਕਰ ਅਸੀਂ ਥੋੜ੍ਹਾ ਥੋੜ੍ਹਾ ਆਪਦੇ ਖੇਤ ਵਿੱਚ ਆਪਣੀ ਲੋੜ ਖਾਤਰ ਲਾਵਾਂਗੇ ਤਾਂ ਇਹ ਸਾਡੇ ਲਈ ਚੰਗਾ ਹੋਵੇਗਾ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਕਿਸ ਕਿਸਮ ਦਾ ਬੀਜ ਖਰੀਦਣ ਆਏ ਤੁਸੀਂ? ਕਿਹੜੀ ਕਿਸਮ ਦਾ ਬੀਜ ਖਰੀਦਣ ਆਏ ਯੂਨੀਵਰਸਿਟੀ ਤੋਂ? 826। ਦੇਖੋ, 826 ਦੇ ਸਾਨੂੰ ਕਿਸਾਨ ਕਾਫੀ ਮਿਲ ਰਹੇ, ਤਾਂ ਜ਼ਿਆਦਿਆਂ ਦੇ ਵਿੱਚ ਜਿਹੜਾ 826 ਨੂੰ ਹੀ ਖਰੀਦਣ ਦਾ ਜਿਹੜਾ ਹੈਗਾ, ਉਹ ਹੈਗਾ ਜਿਹੜੀ ਉਹਨਾਂ ਦੀ ਕੋਸ਼ਿਸ਼ ਹੈ ਵੀ 826 ਨੂੰ ਖਰੀਦਣ। ਤਾਂ ਲੰਮੀਆਂ ਲੰਮੀਆਂ ਲਾਈਨਾਂ ਤੁਸੀਂ ਵੇਖ ਸਕਦੇ ਹੋ।
ਯੂਨੀਵਰਸਿਟੀ ਤੋਂ ਵੀ ਜਿਹੜੀ ਉਹ ਮਿਲ ਰਹੀ ਹੈ, ਤੁਸੀਂ ਆਪਣੇ ਘਰ ਦਾ ਆਲੂ ਵੀ ਲਾ ਸਕਦੇ ਹੋ ਤੇ ਬਾਕੀ ਤਿਆਰ ਕੀਤੇ ਹੋਏ ਬੈਂਗਣਾਂ ਦੀਆਂ ਜਾਂ ਟਮਾਟਰਾਂ ਦੇ ਜਿਹੜੇ ਹੈ ਉਹ ਤੁਸੀਂ ਉਹ ਆਪਣੇ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।